ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ, ਸ਼ਾਲ, ਸਟਾਲ, ਮਫਲਰ ਜਾਂ ਆਪਾਂ ਲੌਂਗ ਜੈਕਟ ਇਸ ਡਿਜ਼ਾਈਨ 'ਚ ਬਣਾ ਸਕਦੇ ਹਾਂ ਤਾਂ ਬਹੁਤ ਹੀ ਸੋਹਣੀ ਲੱਗਦੀ ਹੈ ਲੌਂਗ ਜੈਕਟ ਬਣ ਕੇ। ਉਲਟੇ ਪਾਸੇ ਤੋਂ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਸੋਹਣਾ ਲੱਗਦਾ ਇਸ ਤਰ੍ਹਾਂ। ਇਸ ਲਈ ਆਪਾਂ ਇਹ ਦੋਨੇ ਪਾਸੇ ਜਿਹੜੇ ਯੂਜ਼ ਕਰ ਸਕਦੇ ਹਾਂ, ਸ਼ਾਲ, ਸਟਾਲ, ਮਫਲਰ ਤੇ ਵੀ ਆਪਾਂ ਇਹਨੂੰ ਪਾ ਸਕਦੇ ਹਾਂ। ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਸੌਖਾ ਆਪਣਾ ਇਹ ਡਿਜ਼ਾਈਨ। ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ, ਦੋ ਸਲਾਈਆਂ ਨੂੰ ਵਾਰ-ਵਾਰ ਰਿਪੀਟ ਕਰਨਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ ਤਾਂ ਆਪਾਂ ਤਿੰਨ ਦੇ ਮਲਟੀਪਲ ਦੋ ਕੁੰਡੇ ਵਾਧੂ ਰੱਖ ਲੈਣੇ, ਆਪਣਾ ਡਿਜ਼ਾਈਨ ਸੈੱਟ ਹੋ ਜਾਂਦਾ। ਠੀਕ ਹੈ, ਜਿਵੇਂ ਤਿੰਨ ਤਿੰਨ ਤਿੰਨ, ਲਾਸਟ ਤੇ ਆਪਾਂ ਦੋ ਕੁੰਡੇ ਵਾਧੂ ਰੱਖ ਲਾਂਗੇ। ਸਿੱਧੇ ਪਾਸੇ ਤੋਂ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੁੰਦੀ ਹੈ, ਦੂਸਰੀ ਸਿਲਾਈ ਉਲਟ ਪਾਸੇ ਤੋਂ ਬਣਦੀ ਹੈ। ਦੋ ਸਿਲਾਈਆਂ ਹੀ ਰਿਪੀਟ ਕਰਨੀਆਂ ਆਪਾਂ ਡਿਜ਼ਾਈਨ ਦੀਆਂ। ਤੁਸੀਂ ਚਾਹੇ ਕੋਈ ਨੀਚੇ ਬਾਰਡਰ ਬਣਾਓ, ਉੱਪਰ ਇਸ ਡਿਜ਼ਾਈਨ ਨੂੰ ਸਿੱਧੇ ਪਾਸੇ ਤੋਂ ਸ਼ੁਰੂ ਕਰੋ, ਜਾਂ ਤੁਸੀਂ ਇਸ ਤਰ੍ਹਾਂ ਕੁੰਡੇ ਪਾਉਣ ਤੋਂ ਬਾਅਦ ਆਪਣਾ ਡਿਜ਼ਾਈਨ ਸ਼ੁਰੂ ਕਰੋ। ਇਸ ਡਿਜ਼ਾਈਨ ਨੂੰ ਕਿਵੇਂ ਸੈੱਟ ਕਰਨਾ ਹੈ ਤੁਹਾਡੀ ਆਪਣੀ ਮਰਜ਼ੀ ਹੈ। ਹਰੇਕ ਪ੍ਰੋਜੈਕਟ 'ਤੇ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ। ਸਿੱਧੇ ਪਾਸੇ ਤੋਂ ਪਹਿਲੀ ਸਿਲਾਈ। ਇਹ ਮੈਂ ਨੀਚੇ ਡਿਜ਼ਾਈਨ ਬਣਾਇਆ ਇਸ ਤਰ੍ਹਾਂ, ਇਹਦੇ ਉੱਪਰ ਹੀ ਤੁਹਾਨੂੰ ਇਹ ਦੋ ਸਲਾਈਆਂ ਬਣਾ ਕੇ ਦਿਖਾਉਂਗੀ ਡਿਜ਼ਾਈਨ ਦੀਆਂ। ਤਾਂ ਤੁਸੀਂ ਜਦੋਂ ਪਹਿਲੀ ਸਿਲਾਈ ਸ਼ੁਰੂ ਕਰਨੀ ਇਸ ਤਰ੍ਹਾਂ ਸ਼ੁਰੂ ਕਰਨੀ। ਮੇਰੇ ਕੋਲ ਹੁਣ ਇੱਥੇ ਜਿਵੇਂ ਤਿੰਨ ਤਿੰਨ ਕੁੰਡੇ ਆ ਰਹੇ ਆ ਇਕੱਠੇ, ਤਾਂ ਜਦੋਂ ਆਪਾਂ ਪਹਿਲੀ ਸਿਲਾਈ ਸ਼ੁਰੂ ਕਰਾਂਗੇ ਤਾਂ ਆਪਣੇ ਕੁੰਡੇ ਜਿਹੜੇ ਇਸ ਤਰ੍ਹਾਂ ਅਲੱਗ-ਅਲੱਗ ਹੁੰਦੇ, ਤਾਂ ਇਸੇ ਤਰ੍ਹਾਂ ਬਣਾਉਣੀ ਹੈ ਪਹਿਲੀ ਸਿਲਾਈ ਜਿਵੇਂ ਮੈਂ ਤੁਹਾਨੂੰ ਦੱਸੂਗੀ। ਪਹਿਲਾ ਕੁੰਡਾ ਤੁਸੀਂ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਮੈਂ ਇਹਨੂੰ ਉਤਾਰ ਲੈਣੀ ਹੈ। ਠੀਕ ਹੈ, ਫਿਰ ਥ੍ਰੈਡ ਕਰਨਾ ਅੱਗੇ, ਫਿਰ ਅੱਗੇ ਆਪਾਂ ਤਿੰਨ ਕੁੰਡੇ ਲੈਣੇ ਆ। ਤਾਂ ਤਿੰਨ ਕੁੰਡਿਆਂ ਦਾ ਆਪਾਂ ਥ੍ਰੈਡ ਅੱਗੇ ਕਰਕੇ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਫਿਰ ਇਹ ਕੁੰਡੇ ਸਿਲਾਈ ਤੋਂ ਉਤਾਰ ਦੇਣੇ ਇਸ ਤਰ੍ਹਾਂ। ਇਹ ਸਿਲਾਈ 'ਚ ਆਪਣੇ ਕੁੰਡੇ ਘਟਣਗੇ, ਦੂਸਰੀ ਸਿਲਾਈ 'ਚ ਆਪਣੇ ਕੁੰਡੇ ਪੂਰੇ ਹੋ ਜਾਣਗੇ। ਠੀਕ ਹੈ, ਫਿਰ ਥ੍ਰੈਡ ਕਰਾਂਗੇ ਅੱਗੇ, ਫਿਰ ਅੱਗੇ ਤਿੰਨ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦਿਆਂਗੇ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ। ਪਹਿਲੀ ਸਿਲਾਈ ਆਪਾਂ ਸਾਰੀ ਇਸੇ ਤਰ੍ਹਾਂ ਬਣਾਉਣੀ ਹੈ। ਫਿਰ ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦਿਆਂਗੇ ਇਸ ਤਰ੍ਹਾਂ।
ਫਿਰ ਉਸ ਤੋਂ ਬਾਅਦ ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡਿਆਂ ਦਾ ਬਣਾਵਾਂਗੇ ਪਿਛਲੀ ਸਾਈਡ ਤੋਂ ਇੱਕ ਕੁੰਡਾ ਇਸ ਤਰ੍ਹਾਂ। ਫਿਰ ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡਿਆਂ ਦਾ ਬਣਾਵਾਂਗੇ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਇਸ ਤਰ੍ਹਾਂ। ਫਿਰ ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਬਣਾਵਾਂਗੇ ਆਪਾਂ ਇੱਕ ਕੁੰਡਾ ਇਸ ਤਰ੍ਹਾਂ। ਫਿਰ ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡਿਆਂ ਦਾ ਬਣਾਵਾਂਗੇ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ। ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡਿਆਂ ਦਾ ਬਣਾਵਾਂਗੇ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਲਾਸਟ ਤੇ ਵੀ ਉਸੇ ਤਰ੍ਹਾਂ ਤਿੰਨ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਬਣਾਵਾਂਗੇ ਇੱਕ ਕੁੰਡਾ ਸਿੱਧਾ ਇਸ ਤਰ੍ਹਾਂ। ਠੀਕ ਹੈ, ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਹੈ ਤਾਂ ਸਿੱਧਾ ਬਣਾ ਲਾਂਗੇ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਇਸ ਤਰ੍ਹਾਂ ਆਪਣੀ ਜਿਹੜੀ ਵਿੱਚ ਜਾਲੀ ਬਣਦੀ ਜਾਂਦੀ ਹੈ। ਦੂਸਰੀ ਸਿਲਾਈ ਉਲਟ ਪਾਸੇ ਤੋਂ, ਉਲਟ ਪਾਸੇ ਤੋਂ ਵੀ ਆਪਣਾ ਡਿਜ਼ਾਈਨ ਇਹ ਬਹੁਤ ਹੀ ਸੋਹਣਾ ਦਿਖਾਈ ਦਿੰਦਾ ਇਸ ਤਰ੍ਹਾਂ। ਤਾਂ ਉਲਟ ਪਾਸੇ ਤੋਂ ਦੂਸਰੀ ਸਿਲਾਈ ਆਪਣੇ ਡਿਜ਼ਾਈਨ ਦੀ, ਕੰਨੀ ਵਾਲਾ ਕੁੰਡਾ ਇਸ ਤਰ੍ਹਾਂ ਉਤਾਰ ਲੈਣਾ ਆਪਾਂ। ਫਿਰ ਜਿਹੜਾ ਆਪਣਾ ਇਹ ਕੁੰਡਾ ਤੇ ਵਾਲ ਵਾਲਾ ਕੁੰਡਾ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਉਤਾਰਨੇ ਨਹੀਂ ਕੁੰਡੇ ਆਪਾਂ ਸਿਲਾਈ ਤੋਂ। ਫਿਰ ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਲਿਆਵਾਂਗੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਤਾਂ ਦੋ ਕੁੰਡਿਆਂ ਤੋਂ ਆਪਣੇ ਤਿੰਨ ਕੁੰਡੇ ਬਣ ਗਏ। ਪਹਿਲੀ ਸਿਲਾਈ ਵਿੱਚ ਜਿਹੜੇ ਆਪਣੇ ਕੁੰਡੇ ਘਟੇ ਇੱਥੇ ਪੂਰੇ ਹੋ ਜਾਣਗੇ। ਠੀਕ ਹੈ, ਫਿਰ ਦੋ ਕੁੰਡਿਆਂ ਦਾ ਆਪਾਂ ਬਣਾਵਾਂਗੇ ਇੱਕ ਕੁੰਡਾ। ਫਿਰ ਥ੍ਰੈਡ ਨੂੰ ਸਿਲਾਈ ਤੇ ਲਪੇਟਾਂਗੇ ਇਸ ਤਰ੍ਹਾਂ, ਅੱਗੇ ਲੈ ਕੇ ਆਵਾਂਗੇ ਲਪੇਟ ਕੇ। ਫਿਰ ਇਹਨਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਿਆਂਗੇ ਉਲਟਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ, ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਲੈ ਕੇ ਆਵਾਂਗੇ। ਫਿਰ ਇਹਨਾਂ ਦੋ ਕੁੰਡਿਆਂ ਦਾ ਬਣਾ ਦਿਆਂਗੇ ਇੱਕ ਕੁੰਡਾ। ਸਾਰੀ ਸਿਲਾਈ ਆਪਾਂ ਉਲਟ ਪਾਸੇ ਤੋਂ ਦੂਸਰੀ ਸਿਲਾਈ ਹੈ, ਦੂਸਰੀ ਤੇ ਲਾਸਟ ਸਿਲਾਈ ਇਸੇ ਤਰ੍ਹਾਂ ਬਣਾਉਣੀ ਆ। ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ, ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ ਇਸ ਤਰ੍ਹਾਂ। ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ, ਫਿਰ ਥ੍ਰੈਡ ਨੂੰ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਇੱਕ ਕੁੰਡਾ ਬਣ ਜਾਂਦਾ, ਫਿਰ ਦੋ ਦਾ ਇੱਕ ਬਣਾ ਦਿਆਂਗੇ ਉਲਟਾ। ਦੋ ਤੋਂ ਤਿੰਨ ਤਿੰਨ ਕੁੰਡੇ ਬਣਦੇ ਜਾਂਦੇ ਆਪਣੇ। ਪਹਿਲੀ ਸਿਲਾਈ ਵਿੱਚ ਜਿਹੜੇ ਆਪਣੇ ਕੁੰਡੇ ਘਟੇ ਸੀ, ਦੂਸਰੀ ਸਿਲਾਈ 'ਚ ਆਪਣੇ ਇਹ ਪੂਰੇ ਹੋ ਜਾਂਦੇ ਇਸ ਤਰ੍ਹਾਂ।
ਲਾਸਟ ਤੇ ਵੀ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਬਣਾਇਆ ਕੁੰਡਾ ਉਲਟਾ, ਥ੍ਰੈਡ ਸਿਲਾਈ ਤੇ ਲਪੇਟ ਕੇ ਲੈ ਕੇ ਆਂਦਾ ਅੱਗੇ, ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਉਲਟੀ ਸਿਲਾਈ ਹੈ, ਉਲਟਾ ਬਣਾ ਲਾਂਗੇ ਆਪਾਂ ਇਸ ਤਰ੍ਹਾਂ। ਦੋ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਇਹੀ ਦੋ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜਦੋਂ ਤੁਸੀਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ ਹੈ ਤਾਂ ਉਸੇ ਤਰ੍ਹਾਂ ਪਹਿਲੀ ਸਿਲਾਈ ਦੀ ਤਰ੍ਹਾਂ ਆਪਾਂ ਮਤਲਬ ਪਹਿਲੀ ਸਿਲਾਈ ਸ਼ੁਰੂ ਕਰ ਲੈਣੀ ਹੈ। ਕੁੰਡਾ ਕੰਨੀ ਵਾਲਾ ਉਤਾਰ ਕੇ ਥ੍ਰੈਡ ਅੱਗੇ ਕਰਕੇ ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਫੇਰ ਥ੍ਰੈਡ ਅੱਗੇ ਕਰਾਂਗੇ, ਤਿੰਨ ਕੁੰਡਿਆਂ ਦਾ ਬਣਾਵਾਂਗੇ ਪਿਛਲੀ ਸਾਈਡ ਤੋਂ ਇੱਕ ਕੁੰਡਾ, ਫੇਰ ਥ੍ਰੈਡ ਅੱਗੇ ਕਰਾਂਗੇ, ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾਵਾਂਗੇ। ਸਿੱਧੀ ਸਿਲਾਈ 'ਚ ਕੁੰਡੇ ਘੱਟ ਜਾਂਦੇ ਆ, ਦੂਸਰੀ ਉਲਟੀ ਸਿਲਾਈ 'ਚ ਆਪਣੇ ਕੁੰਡੇ ਜਿਹੜੇ ਪੂਰੇ ਹੋ ਜਾਂਦੇ ਆ। ਇਹੀ ਆਪਣਾ ਦੋ ਸਲਾਈਆਂ ਦਾ ਡਿਜ਼ਾਈਨ ਆ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਿਓ ਤੇ ਬਾਕੀ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ, ਬਹੁਤ ਹੀ ਸੌਖਾ ਤੇ ਬਹੁਤ ਹੀ ਸੋਹਣਾ ਲੱਗਦਾ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।